ਕਾਰਵਾਈ ਹੋਏਗੀ ਬਾਈ ਲਾਅ, ਜੋ ਵੀ ਫੈਕਟ ਸਾਹਮਣੇ ਆਣਗੇ ਉਹਦੇ ਤੇ ਪ੍ਰੋਪਰ ਕਾਰਵਾਈ ਹੋਏਗੀ ਜੀ। ਉਹਨਾਂ ਨੂੰ ਇਹ ਐਸ਼ੋਰੈਂਸ ਦਵਾਈ ਹੈ ਜੀ ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਔਨ your trust police ਤੁਹਾਡੇ ਨਾਲ ਹੈ, ਜੋ ਵੀ ਕੋਈ ਹੈਗਾ ਆਪਣਾ ਬਿਆਨ ਤੁਸੀਂ ਪੁਲਿਸ ਸਟੇਸ਼ਨ ਲਿਖਾਓ, ਇੱਕ ਲੀਗਲ ਚੈਨਲ ਫੋਲੋ ਕਰੋ, ਉਹਦੇ ਨਾਲ ਅਸੀਂ ਕਾਰਵਾਈ ਕਰਾਂਗੇ।
ਅੱਛਾ, ਇੱਕ ਸਰ, ਜਿੱਦਾਂ ਜਿਹੜੀ ਕਰੰਟ ਨਾਲ ਤਾਰ ਸੀਗੀ, ਜਿਹੜੀ ਜਿਹਦੇ ਨਾਲ ਕਰੰਟ ਲੱਗਾ ਹੈ, ਉਹਦੀ ਕੋਈ ਪਤਾ ਲੱਗਾ ਕਿ
ਜੀ, ਇਹ ਐਕਚੁਅਲ ਚ ਵਕੂਆ ਜਿਹੜਾ ਹੈ ਰਾਮਾ ਮੰਡੀ ਦਾ ਹੈਗਾ। ਇਹ ਚੌਂਕ 'ਚ, ਲੰਮਾ ਪਿੰਡ ਚੌਂਕ ਆ ਕੇ ਇਹਨਾਂ ਨੇ ਪ੍ਰੋਟੈਸਟ ਕੀਤਾ ਹੈ। ਮੇਰਾ ਏਰੀਆ ਦੇ ਅੰਡਰ ਨਹੀਂ ਹੈਗਾ ਇਹ, ਬਟ ਇਹ ਸੀਗਾ ਕਿ ਮੇਰੇ ਏਰੀਆ 'ਚ ਲੱਗਿਆ ਤਾਂ ਆਈ ਕੇਮ ਕਿ ਕਿਉਂ ਪ੍ਰੋਟੈਸਟ ਹੋ ਰਿਹਾ। ਮੈਂ ਵੀ ਹੁਣੀ ਵੈਰੀਫਾਈ ਕੀਤਾ ਹੈ।
ਇਸ ਚੀਜ਼ ਬਾਰੇ ਏਸੀਪੀ ਸੈਂਟਰਲ ਨਾਲ ਗੱਲ ਕਰਕੇ ਇਨਵੈਸਟੀਗੇਸ਼ਨ?
ਹਾਂਜੀ, ਬਿਲਕੁਲ ਬਿਲਕੁਲ ਜੀ, ਏਸੀਪੀ ਸੈਂਟਰਲ ਨੂੰ ਇਨਫੋਰਮ ਕਰਕੇ ਜਿਹੜੇ ਵੀ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਨਗੇ। ਇਹ ਤਾਂ ਉਹ ਰਾਮਾ ਮੰਡੀ ਤੋਂ ਆਏ ਸੀਗੇ, ਤਾਂ ਮੈਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇੱਥੇ ਇਹਨਾਂ ਨੇ ਹਾਈਵੇ ਬਲੌਕ ਕੀਤਾ ਹੈ, ਤਾਂ we reach to the spot ਕਿ ਕੀ ਐਸੀ ਕਿੰਨੀ ਕਿਹੜੀ ਕੀ ਗੱਲ ਹੋ ਗਈ ਜੀ।
ਇੱਕ ਫੈਮਿਲੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਫੈਕਟਰੀ ਮਾਲਕ ਵੱਲੋਂ 50,000 ਦੇ ਕੇ ਕੰਪਰੋਮਾਈਜ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਮ, ਮੇਰੇ ਏਰੀਆ 'ਚ ਨਹੀਂ ਹੈ, so I don't know the exact facts ਦੇ ਵਿੱਚ ਕੀ ਹੈਗੇ ਆ, ਬਟ ਜੋ ਵੀ ਬਾਈ ਲਾਅ ਹੋਏਗਾ ਜੀ, ਉਹਦੇ ਅਗੇਂਸਟ ਉਹਦਾ ਕਾਰਵਾਈ
ਏਸੀਪੀ ਸੈਂਟਰ ਜਿਹੜੇ ਹੈਗੇ, ਉਹਨਾਂ ਦੇ ਧਿਆਨ 'ਚ ਲਿਆ ਕੇ ਤੱਥ ਸਾਹਮਣੇ ਲਿਆਂਦੇ ਜਾਣਗੇ ਕਿ ਇਨਸੀਡੈਂਟ ਕਿਉਂ ਹੋਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਏਸੀਪੀ ਸੈਂਟਰਲ ਸਾਹਿਬ ਨੂੰ ਇਨਵੋਲਵ ਕਰਕੇ, ਉਹਨਾਂ ਨੂੰ ਦੱਸ ਕੇ, ਇੱਕ ਚੈਨਲ ਦੇ ਥਰੂ, ਪ੍ਰੋਪਰ ਚੈਨਲ ਥਰੂ, ਤਾਂ ਫਿਰ ਉਹਨਾਂ ਦੇ ਥਰੂ ਅਸੀਂ ਕਰਵਾਵਾਂਗੇ। ਐਫਆਈਆਰ ਜਿਹੜੀ ਹੋਏਗੀ ਰਾਮਾ ਮੰਡੀ ਥਾਣੇ 'ਚ ਹੋਏਗੀ, ਕਿਉਂਕਿ ਵਕੂਆ ਉੱਥੇ ਦਾ। ਉਹ ਤਾਂ ਇੱਧਰ ਪ੍ਰੋਟੈਸਟ ਇੱਧਰ ਕਰਨ ਆ ਗਏ, ਸੋ ਇੱਕਦਮ ਮੈਨੂੰ ਇਮੀਡੀਏਟਲੀ ਆਣਾ ਪਿਆ ਕਿ ਐਸੈਂਸ਼ੀਅਲ ਸਰਵਿਸ ਹੈ, ਕਿਉਂਕਿ ਦੇਖੋ ਇੱਥੋਂ ਐਂਬੂਲੈਂਸ ਪਾਸ ਹੁੰਦੀ ਹੈ, ਕੁਝ ਵੀ ਹੁੰਦੀ ਹੈ, ਹੋਰ ਲੋਕਾਂ ਦੀ ਲਾਈਫ 'ਚ ਵੀ ਕਿੰਨਾ ਟਰਬਲ ਹੋ ਸਕਦਾ। ਅੰਮ੍ਰਿਤਸਰ ਜਾ ਰਹੇ ਆ, ਕਿੱਥੇ ਜਾ ਰਹੇ ਆ। ਤਾਂ ਮੇਰੀ ਅੱਗੇ ਵੀ ਬੇਨਤੀ ਹੈ ਕਿ ਜੇ ਪ੍ਰੋਟੈਸਟ ਹੁੰਦਾ, ਇੱਕ ਪ੍ਰੋਟੈਸਟ ਦੀ ਥਾਂ ਤੇ ਪੀਸਫੁਲ ਪ੍ਰੋਟੈਸਟ ਕੀਤਾ ਜਾਏ ਇਨ ਫਿਊਚਰ ਐਜ਼ ਵੈਲ, ਐਵੇਂ ਐਸੈਂਸ਼ੀਅਲ ਸਰਵਿਸਿਜ਼ ਨਾ ਰੋਕੀ ਜਾਣ ਜੀ। ਕਾਰਵਾਈ ਹੋਏਗੀ ਬਾਈ ਲਾਅ, ਜੋ ਵੀ ਫੈਕਟ ਸਾਹਮਣੇ ਆਣਗੇ ਉਹਦੇ ਤੇ ਪ੍ਰੋਪਰ ਕਾਰਵਾਈ ਹੋਏਗੀ ਜੀ। ਉਹਨਾਂ ਨੂੰ ਇਹ ਐਸ਼ੋਰੈਂਸ ਦਵਾਈ ਹੈ ਜੀ ਤੇ ਇਸ ਕਰਕੇ ਉਹਨਾਂ ਨੇ ਕਿਹਾ ਕਿ ਔਨ your trust police ਤੁਹਾਡੇ ਨਾਲ ਹੈ, ਜੋ ਵੀ ਕੋਈ ਹੈਗਾ ਆਪਣਾ ਬਿਆਨ ਤੁਸੀਂ ਪੁਲਿਸ ਸਟੇਸ਼ਨ ਲਿਖਾਓ, ਇੱਕ ਲੀਗਲ ਚੈਨਲ ਫੋਲੋ ਕਰੋ, ਉਹਦੇ ਨਾਲ ਅਸੀਂ ਕਾਰਵਾਈ ਕਰਾਂਗੇ।
ਅੱਛਾ, ਇੱਕ ਸਰ, ਜਿੱਦਾਂ ਜਿਹੜੀ ਕਰੰਟ ਨਾਲ ਤਾਰ ਸੀਗੀ, ਜਿਹੜੀ ਜਿਹਦੇ ਨਾਲ ਕਰੰਟ ਲੱਗਾ ਹੈ, ਉਹਦੀ ਕੋਈ ਪਤਾ ਲੱਗਾ ਕਿ
ਜੀ, ਇਹ ਐਕਚੁਅਲ ਚ ਵਕੂਆ ਜਿਹੜਾ ਹੈ ਰਾਮਾ ਮੰਡੀ ਦਾ ਹੈਗਾ। ਇਹ ਚੌਂਕ 'ਚ, ਲੰਮਾ ਪਿੰਡ ਚੌਂਕ ਆ ਕੇ ਇਹਨਾਂ ਨੇ ਪ੍ਰੋਟੈਸਟ ਕੀਤਾ ਹੈ। ਮੇਰਾ ਏਰੀਆ ਦੇ ਅੰਡਰ ਨਹੀਂ ਹੈਗਾ ਇਹ, ਬਟ ਇਹ ਸੀਗਾ ਕਿ ਮੇਰੇ ਏਰੀਆ 'ਚ ਲੱਗਿਆ ਤਾਂ ਆਈ ਕੇਮ ਕਿ ਕਿਉਂ ਪ੍ਰੋਟੈਸਟ ਹੋ ਰਿਹਾ। ਮੈਂ ਵੀ ਹੁਣੀ ਵੈਰੀਫਾਈ ਕੀਤਾ ਹੈ।
ਇਸ ਚੀਜ਼ ਬਾਰੇ ਏਸੀਪੀ ਸੈਂਟਰਲ ਨਾਲ ਗੱਲ ਕਰਕੇ ਇਨਵੈਸਟੀਗੇਸ਼ਨ?
ਹਾਂਜੀ, ਬਿਲਕੁਲ ਬਿਲਕੁਲ ਜੀ, ਏਸੀਪੀ ਸੈਂਟਰਲ ਨੂੰ ਇਨਫੋਰਮ ਕਰਕੇ ਜਿਹੜੇ ਵੀ ਜੋ ਵੀ ਬਣਦੀ ਕਾਰਵਾਈ ਹੈ ਉਹ ਕਰਨਗੇ। ਇਹ ਤਾਂ ਉਹ ਰਾਮਾ ਮੰਡੀ ਤੋਂ ਆਏ ਸੀਗੇ, ਤਾਂ ਮੈਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇੱਥੇ ਇਹਨਾਂ ਨੇ ਹਾਈਵੇ ਬਲੌਕ ਕੀਤਾ ਹੈ, ਤਾਂ we reach to the spot ਕਿ ਕੀ ਐਸੀ ਕਿੰਨੀ ਕਿਹੜੀ ਕੀ ਗੱਲ ਹੋ ਗਈ ਜੀ।
ਇੱਕ ਫੈਮਿਲੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਫੈਕਟਰੀ ਮਾਲਕ ਵੱਲੋਂ 50,000 ਦੇ ਕੇ ਕੰਪਰੋਮਾਈਜ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਮ, ਮੇਰੇ ਏਰੀਆ 'ਚ ਨਹੀਂ ਹੈ, so I don't know the exact facts ਦੇ ਵਿੱਚ ਕੀ ਹੈਗੇ ਆ, ਬਟ ਜੋ ਵੀ ਬਾਈ ਲਾਅ ਹੋਏਗਾ ਜੀ, ਉਹਦੇ ਅਗੇਂਸਟ ਉਹਦਾ ਕਾਰਵਾਈ
ਏਸੀਪੀ ਸੈਂਟਰ ਜਿਹੜੇ ਹੈਗੇ, ਉਹਨਾਂ ਦੇ ਧਿਆਨ 'ਚ ਲਿਆ ਕੇ ਤੱਥ ਸਾਹਮਣੇ ਲਿਆਂਦੇ ਜਾਣਗੇ ਕਿ ਇਨਸੀਡੈਂਟ ਕਿਉਂ ਹੋਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਏਸੀਪੀ ਸੈਂਟਰਲ ਸਾਹਿਬ ਨੂੰ ਇਨਵੋਲਵ ਕਰਕੇ, ਉਹਨਾਂ ਨੂੰ ਦੱਸ ਕੇ, ਇੱਕ ਚੈਨਲ ਦੇ ਥਰੂ, ਪ੍ਰੋਪਰ ਚੈਨਲ ਥਰੂ, ਤਾਂ ਫਿਰ ਉਹਨਾਂ ਦੇ ਥਰੂ ਅਸੀਂ ਕਰਵਾਵਾਂਗੇ।
FIR ਜਿਹੜੀ ਹੋਏਗੀ ਰਾਮਾ ਮੰਡੀ ਥਾਣੇ 'ਚ ਹੋਏਗੀ, ਕਿਉਂਕਿ ਵਕੂਆ ਉੱਥੇ ਦਾ। ਉਹ ਤਾਂ ਇੱਧਰ ਪ੍ਰੋਟੈਸਟ ਇੱਧਰ ਕਰਨ ਆ ਗਏ, ਸੋ ਇੱਕਦਮ ਮੈਨੂੰ ਇਮੀਡੀਏਟਲੀ ਆਣਾ ਪਿਆ ਕਿ ਐਸੈਂਸ਼ੀਅਲ ਸਰਵਿਸ ਹੈ, ਕਿਉਂਕਿ ਦੇਖੋ ਇੱਥੋਂ ਐਂਬੂਲੈਂਸ ਪਾਸ ਹੁੰਦੀ ਹੈ, ਕੁਝ ਵੀ ਹੁੰਦੀ ਹੈ, ਹੋਰ ਲੋਕਾਂ ਦੀ ਲਾਈਫ 'ਚ ਵੀ ਕਿੰਨਾ ਟਰਬਲ ਹੋ ਸਕਦਾ। ਅੰਮ੍ਰਿਤਸਰ ਜਾ ਰਹੇ ਆ, ਕਿੱਥੇ ਜਾ ਰਹੇ ਆ। ਤਾਂ ਮੇਰੀ ਅੱਗੇ ਵੀ ਬੇਨਤੀ ਹੈ ਕਿ ਜੇ ਪ੍ਰੋਟੈਸਟ ਹੁੰਦਾ, ਇੱਕ ਪ੍ਰੋਟੈਸਟ ਦੀ ਥਾਂ ਤੇ ਪੀਸਫੁਲ ਪ੍ਰੋਟੈਸਟ ਕੀਤਾ ਜਾਏ ਇਨ ਫਿਊਚਰ ਐਜ਼ ਵੈਲ, ਐਵੇਂ ਐਸੈਂਸ਼ੀਅਲ ਸਰਵਿਸਿਜ਼ ਨਾ ਰੋਕੀ ਜਾਣ ਜੀ।